ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਭਿਜਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀਜ਼ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ ਐਸਐਸਪੀ ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ AISI ਨੇ ਪਰਚੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਖੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ रिसोर्सेज ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਨ ਫ੍ਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਔਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 एफआईआर दर्ज हो चुकी हैं ते 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹੈਰੋਇਨ 2480 ਕਿਜੀ ਪੌਪੀ ਹਸ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੈਟਸ ਅਤੇ ਇੰਜੈਕਸ਼ਨ ਰਿਕਵਰ ਹੋਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈ ਕਿ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰੇ ਆਈ ਵੁੱਡ ਰਿਕਵੈਸਟ ਫॉर ਐਨੀ ਕੁਐਸ਼ਨਸ सर अमृतसर को तो कैसे देख रहे हो सर आप जैसे अमृतसर में आप देख सकते हैं कि रोज किलो के हिसाब से हेरोइन पकड़ी जा रही है और बीते दिन ही अमृतसर एस सर, अमृतसर कमिश्नर द्वारा जो खालिस्तानी समर्थक हैं जो पंजाब का माहौल खराब करने की कोशिश कर रहे थे खालिस्तानी नारे लिख से उनको भी बस्त किया गया कैसे देख रहे हैं सर एक बड़ी कामयाबी है अमृतसर पुलिस की ये अमृतसर पुलिस को मैं मुबारकबाद दूंगा जी कमिश्नर साहब को कॉन्ग्रेचुलेट करांगा देखो ये फ्लड्स तो बाद ਇਹ ਟ੍ਰੈਂਡ ਹੁੰਦਾ ਹੈ ਕਿ ਜਿਹੜੇ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ ਇਸ ਕਰਕੇ ਬਹੁਤ ਹੀ ਮੁਸਤੈਦੀ ਦੇ ਅਲਰਟਨੈਸ ਨਾਲ ਅਸੀਂ ਸਾਡੀ ਸਾਰੀ ਯੂਨਿਟਸ ਇਸ ਤੇ ਕੰਮ ਕਰ ਰਹੀਆਂ ਹਨ ਇਨਫਾਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ ਜਿਹੜੇ ਏਰੀਆਜ਼ ਵਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਮਿਲ ਕੇ ਉਹਨ ਰੂਟਸ ਤੇ ਨਿਗਰਾਨੀ ਉਹ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ ਤੇ ਅਸੀਂ ਬਿਲਕੁਲ ਜਿਹੜਾ ਜ਼ੀਰੋ ਟੋਲਰੈਂਸ ਫॉर ਡਰੱਗਸ ਸਮਗਲਿੰਗ, ਟਰਾਂਸਬਾਰਡਰ ਡਰੱਗ ਸਮਗਲਿੰਗ ਇੱਕ ਟ੍ਰੈਂਡ ਅਸੀਂ ਹੋਰ ਦੇਖਿਆ ਮੈਂ ਦੱਸਣਾ ਚਾਹਾਂਗਾ ਕਿ ਹੁਣ ਹੀਰੋਇਨ ਦੇ ਨਾਲ ਨਾਲ ਉਹ ਛੋਟੇ ਵੈਪਨਸ ਆ ਰਹੇ ਹਨ ਸੈਪਟੈਂਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ ਜਿਸ ਦੇ ਵਿੱਚ 27 ਪਿਸਟਲਸ ਸੀਆਈ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਉਸ ਦੀ ਜਿਹੜੀ ਵਰਤੋਂ ਹੋਰੇ क्राइम ਦੇ ਵਿੱਚ ਕੀਤੀ ਜਾ ਰਹੀ ਹੈ ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈਗੀ ਕਿ ਹਿਰੋਇਨ ਦੇ ਨਾਲ ਡਰੱਗਸ ਦੇ ਨਾਲ ਵੈਪਨਸ ਕੁਐਸਚਨ ਕਿਤੇ ਜਾਣ ਸਰ ਜਿਹੜੇ ਆਫਟਰ ਫਲਡਸ ਦੀ ਮਿਥੀ ਪਖਾਨਕੋਟ ਗੁਰਦਾਸਪੁਰ ਜਾਂ ਹਮਸਰ ਰੂਲਰ ਕੋਈ ਬੁਤ ਤੁਸੀਂ ਸਾਰੇ ਏਰੀਆ ਦੇ ਵਿੱਚ ਘੁਲਤੀ ਰਹੀ ਸੀ ਫਰਦ ਤੋਂ ਬਾਅਦ ਉੱਥੇ ਜਿਹੜੀ ਸਕਿਉਰਿਟੀ ਪੁਆਇੰਟਸ ਜਿਹੜੇ ਸੀਗੇ ਕੁਝ ਪਾਕਿਸਤਾਨੋਂ ਤੋਂ ਕੋਸ਼ਿਸ਼ ਦੇ ਵਿੱਚ ਸੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਰਿਕਵਰੀਜ਼ ਹੋਈਆਂ ਨੇ ਐਸੇ ਪੁਆਇੰਂਟਸ ਦੇ ਕਿ ਕਿ ਫਰਦ ਦੀ ਆੜਦੇ ਵਿੱਚ ਉਹ ਹੈਰੋਨ ਜਾਂ ਵੈਪਨਸ ਦੀ ਤਸਕਰੀ ਕਰਨ ਦੀ ਕੋਸ਼ਿਸ਼ ਚ ਰਹਿੰਦੇ ਨੇ ਭਈ ਜਿੰਨੀ ਕੋਸ਼ਿਸ਼ ਤਾਂ ਉਸ ਪੁਆਇੰਟ ਤੇ ਉੱਤੇ ਨਜ਼ਰ ਹੈ ਪਰ ਪੁਲਿਸ ਦੀ ਕੰਮ ਕੀ ਆਫਟਰ ਫਲਡਸ ਕੁਝ ਪੁਆਇੰਟਸ ਜ਼ਰੂਰ ਵੀਕ ਉਹਨਾਂ ਨੂੰ ਕੀ ਅ ਅਸੀਂ ਪੂਰੀ ਤਰ੍ਹਾਂ ਸਜਕ ਹੈਗੇ ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨ ਪੁਆਇੰਟਸ ਨੂੰ ਆਈਡੈਂਟੀਫਾਈ ਵੀ ਕੀਤਾ ਹੈ ਰਦਰ ਮੈਂ ਗੱਲ ਹੋਰ ਐਡ ਕਰਾਂਗਾ ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਿਕਿਉਰਿਟੀ ਫੋਰਸਸ ਨੇ ਆਈਡੈਂਟੀਫਾਈ ਕੀਤੇ ਹਨ ਸੋ ਆਰਮੀ ਬੀਐਸਐਫ ਸਟੇਟ ਪੁਲਿਸ ਬਿਲਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਹੇ ਸਰ ਆ ਚਾਰਿਆਂ ਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੇ ਕਪੀਆ ਕਮਿਸ਼ਨਰ ਪੁਲਿਸ ਦੇ ਵੱਲੋਂ ਪਿਕਿਆ ਗਿਆ ਨੇ ਬਹੁਤ ਸਾਰੇ ਇਤਿਹਾਸ ਫੜੇ ਗਏ ਨੇ ਇਸਕੇ 4 ਦਿਨ ਦੇ ਦਿਨ ਸਟਾਰਟ ਹੋ ਰਹੇ ਨੇ ਕੋਈ ਹੋਰ ਸਿਕਿਉਰਟੀ ਨੂੰ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਜਿਵੇਂ ਮੈਂ ਕਿਹਾ ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ 57 ਕੰਪਨੀਆਂ ਜਿਨ੍ਹਾਂ ਚੋਂ 7 ਜਿਹੜੇ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਤੇ 50 ਕੰਪਨੀਆਂ ਪੰਜਾਬ ਪੁਲਿਸ ਦੀ ਇਹ ਡਿਸਟ੍ਰਿਕਟਸ ਤੇ ਕਮਿਸ਼ਨਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਫੋਰਸ ਦੀ ਵਿਜ਼ਿਬਿਲਟੀ ਡਿਪਲॉयਮੈਂਟ ਵਾਹਕਲ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ ਇੱਕ ਤੇ ਸਰ ਸਰ ਐਂਟੀ ਡ੍ਰੌਨ ਸਿਸਟਮ ਦੇ ਨਾਲ ਇਸ ਰਾਤ ਪਰ ਉਹ ਜੋ ਨਸ਼ਾ ਆਉਂਦਾ ਰਿਹਾ ਜਾਂ ਬਾਕੀ ਹੋਰ ਵੱਡੀਆਂ ਖੇਪਾਂ ਆਉਂਦੇ ਰਹਿ ਨੇ ਉਸ ਨਾਲ ਫਰਕ ਪੈ ਕੋਈ ਨਾ ਹੋਰ ਤਰੀਕਾ ਉਹਨੇ ਬਦਲਿਆ ਇਹ ਦੇਖੋ ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਵੇਂ ਕਹਿੰਦੇ ਜੀ ਜਿਹੜਾ ਚੰਗਾ ਉਹ ਉਹ ਹੁੰਦਾ ਸਕਿਲਡ ਪਰਸਨ ਉਹ ਆਪਣੇ ਆਪਣਾ ਟ੍ਰੇਡ ਕraft ਨਹੀਂ ਦੱਸਦਾ ਸੋ ਅਸੀਂ ਟ੍ਰੇਡ ਕraft ਨਹੀਂ ਦੱਸ ਸਕਦੇ ਤੇ ਇਜਾਫਾ ਹੋਇਆ ਹੈ ਫਿਗਰਸ ਸਪੀਕ ਫॉर ਥੈਮਸੈਲਵਸ ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ ਸਰ ਦਾਇਰਾ ਬੀਐਸਐਫ ਦਾ ਚਲੋ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੈਗੇ ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ ਪਰ ਬੀਐਸਐਫ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਕਦੀ 7 ਕਿਲੋ ਫੜਿਆ ਜਾਂਦਾ ਹੈ ਅਸੀਂ ਅੰਮ੍ਰਿਤਸਰ ਚ ਦੇਖ ਰਹੇ ਹਾਂ ਡੀਆਈਐਸਬਾਉਂਡਰਾਈਂਡ ਤੇ ਦੇਖ ਰਹੇ ਹਾਂ ਲਗਾਤਾਰ ਨਸ਼ਾ ਫੜਿਆ ਜਾ ਰਿਹਾ ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਕੋਲ ਸਾਫੀ ਐਂਟੀ ਡਰੂਨ ਸਿਸਟਮਸ ਨੇ ਹੋਰ ਵੀ ਚੀਜ਼ਾਂ ਨੇ ਪਰ ਪਾਕਿਸਤਾਨ ਆ ਰਿਹਾ ਹੈ ਇਹ ਇਸ ਦੇ ਵਿੱਚ ਮਲਾਈਕੀ ਕਿਸ ਦੀ ਹੈ ਦੇਖੋ ਜੀ ਮੈਂ ਨਹੀਂ ਸਮਝਦਾ ਕਿਸੇ ਦਿਨ ਦਲਾਈਕੀ ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਜੁਆਇੰਟਲੀ ਪੰਜਾਬ ਪਾਸੇ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਅਸੀਂ ਇਹ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀ ਹੈ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ ਦੇਖੋ ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ ਇੱਥੇ ਨਸ਼ਾ ਆਵੇ ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਨਸ਼ੇ ਐਡਿਕਸ਼ਨ ਵੱਲ ਟਕੇਲਣਾ ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਾ ਫਿਰੋ ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ ਸਰ ਜਿਵੇਂ ਸਰਕਟ ਕੀ ਕਰਨਾ ਸਰਕਟ ਵਧ ਰਹੀ ਤੇ ਇਵਨ ਫਾਇਰਿੰਗ ਦੇ ਕੇਸਿਸ ਵਧੇ ਕਾਰਨ ਵਧ ਰਹੇ ਨੇ ਦੇਰ ਇਜ਼ ਜ਼ੀਰੋ ਟੋਲਰੈਂਸ ਫਾਰ ਐਕਸਟੋਰਸ਼ਨ ਔਰ ਫਾਇਰਿੰਗ ਕੇਸਿਸ ਜਾਂ ਆਰਗੇਨਾਈਜ਼ਡ ਕ੍ਰਾਈਮ ਹੈ ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ ਇਸੇ ਕਰਕੇ ਜਦੋਂ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ 100 ਇਨਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ ਇਹ 90% ਕਾਲਾਂ ਲੋਕਲ ਕ੍ਰਿਮੀਨਲਸ ਕਰਦੇ ਆ ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ ਤੁਸੀਂ ਪੁਲਿਸ ਨੂੰ ਦੱਸੋ ਉਸ ਤੇ ਫਾਰੀ ਤੌਰ ਤੇ ਕਾਰਵਾਈ ਹੋਊਗੀ ਜਿਹੜਾ ਵੀ ਕੇਸਾ ਦੇ ਵਿੱਚ ਇਨਵੋਲਵ ਹੋਊਗਾ ਉਸ ਦੇ ਖਿਲਾਫ ਕਾਰਵਾਈ ਲੀਗਲ ਕਾਰਵਾਈ ਕੀਤੀ ਜਾਊਗੀ ਸਰ ਇਸ ਲਈ ਕਹਿੰਦਾ ਕਿ ਅਸਲ ਵਿੱਚ ਟੀਮ ਸਿੱਧੀ ਲੈ ਕੇ ਆਂਦਾ ਹੈ ਦੁਬਈ ਤੋਂ ਇੱਕ ਪਿੰਡੀ ਖਾਲਸਤਾਨੀ ਸਮਰਥਕ ਕਹਿ ਲਈਏ ਗੈਂਸਟਰ ਕਹਿ ਲਈਏ ਇਹ ਹੋਰ ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਦੇਸ਼ਾਂ ਚੋਂ ਇਹ ਜਿਹੜੇ ਜਿਸ ਤਰ੍ਹਾਂ ਭਾਜੀ ਨੇ ਪੁੱਛਿਆ ਕਿ ਫਰੋਤੀ ਦੀਆਂ ਕਾਲਸ ਕਰਦੇ ਸੀਗੇ ਜਾਂ ਬਹੁਤ ਦਾ ਖਾਲਸਤਾਨੀ ਸਮਰਥਕ ਨਾਲ ਜੁੜੇ ਸੀਗੇ ਤਾਂ ਹੋਰ ਕਿੰਨੇ ਇੱਕ ਲਿਸਟ ਬਣੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਅਦ ਵਿੱਚ ਲੈ ਕੇ ਆਉਂਗੇ ਦੇਖੋ ਜੀ ਜਵੇਂ ਮੈਂ ਕਿਹਾ ਅਸੀਂ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਨੋਟਸ ਜਾਂ ਹੈਂਡਲਰਸ ਇਹ ਬਾਹਰ ਬੈਠੇ ਸੋ ਅਸੀਂ ਇਹਨਾਂ ਨੂੰ ਲਿਸਟ ਆਊਟ ਕਰਕੇ ਇਹ ਜਿਹੜੇ ਨੋਟਸ ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ ਵੀ ਸਪੋਰਟ ਮਿਲ ਰਹੀ ਹੈ ਦੂਜੇ ਦੇਸ਼ਾਂ ਦੀ ਪੁਲਿਸ ਤੋਂ ਵੀ ਸਪੋਰਟ ਮਿਲ ਰਹੀ ਹੈ ਜਵੇਂ ਹੁਣ ਪਿੱਛੇ ਹੈਪੀ ਪਾਸਿਆਂ ਯੂਐਸਏ ਦੇ ਵਿੱਚ ਅਰੈਸਟ ਹੋਇਆ ਸਾਡੇ ਆਪਰੇਸ਼ਨ ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹੈ ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਜਲਦ ਅਸੀਂ ਹੋਰ ਇਸ ਤਰ੍ਹਾਂ ਦੇ ਕ੍ਰਾਈਮਨਲਸ ਨੂੰ ਲੈ ਕੇ ਆਵਾਂਗੇ ਸਰ ਜਿਹੜੀ ਨਾ ਪੰਜਾਬ ਦੇ ਸਰ ਸਰ ਇੱਥੇ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੁੰਦੀ ਆ ਕਨਸਾਈਨਮੈਂਟਸ ਵੀ ਭੜੀਆਂ ਜਾਂਦੀਆਂ ਕੋਈ ਦਿਨਾਂ ਤੋਂ ਇਲੀਗਲ ਮਾਈਨਿੰਗ ਹੋ ਰਹੀ ਆ ਲੱਗਦਾ ਉਹਦੀ ਆਰਡ ਦੇ ਵਿੱਚ ਕੁਝ ਲੋਕ ਜਿਹੜਾ ਬਾਰਡਰ ਤੇ ਜਿਹੜਾ ਕੰਮ ਕਰਦੇ ਨੇ ਰਾਤ ਨੂੰ ਜਿਹੜਾ ਵਾ ਉਹ ਹੈਵ ਇਨ ਦਾ ਪੇਪੜੀ ਲਾ ਸਕਦੇ ਨੇ ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲੀ ਆ ਉਹਨਾਂ ਲੋਕਾਂ 'ਤੇ ਵੀ ਨਜ਼ਰ ਰੱਖੀ ਜਾਵੇ ਬਿਲਕੁਲ ਜੀ ਹਰ ਤਰ੍ਹਾਂ ਦੇ ਕ੍ਰਾਈਮ ਤੇ ਅਸੀਂ ਨਜ਼ਰ ਰੱਖਾਂਗੇ ਤੇ ਰੋਕਾਂਗੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਤਾਲਮ ਤੁਸੀਂ ਦੱਸਿਆ ਪਿਛਲੇ ਸਮੇਂ ਤੁਸੀਂ ਕੋਰਵੇ ਦੌਰਾ ਕੀਤਾ ਸੀ ਮੁਲਾਜ਼ਮਾਂ ਦੀ ਗੱਲ ਤੁਸੀਂ ਛੁੱਟੀ ਵੀ ਉਹਨਾਂ ਲਈ ਸ਼ੁਰੂ ਕੀਤੀ ਸੀ ਬਟ ਕੋਈ ਵੀ ਇਤਿਹਾਰ ਹੁੰਦੇ ਕਿਸੇ ਵੀ ਤਰ੍ਹਾਂ ਦੇ ਇੱਕ ਦਿਨ ਜਾਂ ਫਲਡ ਸੀ ਕਿ ਤਾਂ ਪੁਲਿਸ ਨੂੰ ਮੁਲਾਜ਼ਮਾਂ ਦੀ ਡਿਊਟੀ ਅਫੈਕਟ ਹੁੰਦੀ ਜਿਵੇਂ ਦਿਨ ਇਤਰਾ ਲੱਗਦਾ ਕਿ ਇਹਨਾਂ ਨੂੰ 36 ਘੰਟੇ ਦੇ ਇਹਨਾਂ ਮੁਲਾਜ਼ਮਾਂ ਦੀ ਬੈਟਰਮੈਂਟ ਦੇ ਲਈ ਕਿਉਂਕਿ ਜੋਬ ਤੇ ਰਹਿੰਦੇ ਸਾਰਾ ਦਿਨ ਇਹਨਾਂ ਲਈ ਕੋਈ ਤੁਸੀਂ ਸਕੀਮ ਨਵੀਂ ਸ਼ੁਰੂ ਕਰ ਰਹੇ ਜੀ ਸਰ ਇੱਕ ਜਿਵੇਂ ਮੈਂ ਪਹਿਲੇ ਦੱਸਿਆ ਸੀਗਾ ਇਹ ਬਹੁਤ ਡਿਟੇਲ ਚ ਕਵਰ ਨਹੀਂ ਹੋਇਆ ਕਿ ਅਸੀਂ 1600 ਪੋਸਟਾਂ ਪੰਜਾਬ ਸਰਕਾਰ ਨੇ ਨਵੀਆਂ ਡਿਸਟ੍ਰਿਕਟ ਪੁਲਿਸ ਕਾਡਰ ਦੇ ਵਿੱਚ ਕ੍ਰੀਏਟ ਕਰਨ ਦੀ ਮਨਜ਼ੂਰੀ ਸਾਨੂੰ ਦਿੱਤੀ ਹੈ ਜਿਸ ਦੇ ਵਿੱਚ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਪੋਸਟਾਂ ਨਵੀਆਂ ਕ੍ਰੀਏਟ ਹੋ ਰਹੀਆਂ ਇਹਨਾਂ ਕਰਕੇ ਇਹ ਜਿਹੜੀ ਇਹ ਸਾਰੀ ਦੀ ਸਾਰੀ 100% ਥਰੂ ਪ੍ਰੋਮੋਸ਼ਨ ਫਿਲਡ ਅਪ ਕਰੀਏ ਜਾਣਗੀ ਤੇ ਇਸ ਸਾਲ ਦੇ ਅਗਲੇ ਸਾਲ ਦੇ ਮਾਰਚ ਤੱਕ ਕਿਉਂਕਿ ਪ੍ਰੋਮੋਸ਼ਨਲ ਕੋਰਸੇਸ ਵੀ ਸਾਨੂੰ ਵੱਡੇ ਪੱਦਰ ਤੇ ਚਲਾਣੇ ਪੈਣਗੇ ਤੇ ਇਹ ਜਿਹੜੇ ਕਨਸਟੇਬਲ ਸਾਡੇ ਭਰਤੀ ਹੋਣਗੇ ਉਹ 1600 ਐਕਸਟਰਾ ਹੋ ਜਾਣਗੇ ਅਗਲੇ ਹਰ ਸਾਲ ਅਸੀਂ 1800 ਪੋਸਟਾਂ ਭਰਦੇ ਆਂ ਤੋ ਨੈਕਸਟ ਈਅਰ 3400 ਕਨਸਟੇਬਲ ਰਿਕਰੂਟ ਹੋਣਗੇ ਪਲੱਸ ਇਹ 1600 ਸਾਡੇ ਜਿਹੜੇ ਆਫੀਸਰਸ ਪ੍ਰਮੋਟ ਹੋਣਗੇ ਇਸ ਤੋਂ ਇਹਨਾਂ ਦੀ ਸਟੈਗਨੇਸ਼ਨ ਜਿਹੜੀ ਘਟੂਗੀ ਪ੍ਰਮੋਸ਼ਨਲ ਪ੍ਰੋਸਪੈਕਟਸ ਵਧਣਗੇ ਤੇ ਵਰਕਲੋਡ ਜਿਹੜਾ ਹੈਗਾ ਉਹ ਇਕੁਅਲੀ ਡਿਸਟ੍ਰਿਬਿਊਟ ਹੋਊਗਾ ਜੀ ਸਾਹਿਬ ਇੱਕ ਤੁਸੀਂ ਜ਼ਿਕਰ ਕੀਤਾ ਸਟਾਰਟਿੰਗ ਦੇ ਉੱਤੇ ਕੋਈ ਆਪਰੇਸ਼ਨ ਸੰਧੂਰ ਦਾ ਉਹ ਥੋੜਾ ਬਰੀਫ ਕਰ ਦਿਓ ਕੀ ਕਸਟਮ ਹੈ ਇਸ ਵਾਰ ਤੁਸੀਂ ਕਹਿ ਰਹੇ ਹੋ ਕਿ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕ ਤੋ ਨਹੀਂ ਸੁਚੇਤ ਹੋ ਜਾਂਦੇ ਪਾਕਿਸਤਾਨ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਜਵੇਂ ਅਸੀਂ ਕਹਿੰਦੇ ਕਿ ਪਾਕਿਸਤਾਨ ਇਸ ਟ੍ਰਾਈਂਗ ਟੂ ਬਲੀਡ ਇੰਡੀਆ ਬਾਈ 1000 ਕੱਟਸ ਸੋ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਉਰੇ ਨਸ਼ਾ ਭੇਜ ਕੇ ਜਾਂ ਛੋਟੇ ਵੈਪਨਸ ਭੇਜ ਕੇ ਪਾਕਿਸਤਾਨ ਇੰਟੈਲੀਜੈਂਸ ਆਫੀਸਰ ਜਿਹੜੇ ਪੀਆਈਓ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਉਹ ਸਿੱਧੇ ਤੌਰ ਤੇ ਆਪਣੇ ਕੰਟੈਕਟਸ ਨੂੰ ਟੈਲੀਫੋਨ ਕਰਦੇ ਆ ਤਾਂ ਹੀ ਤੁਸੀਂ ਐਸਪਾਇਓਨੇਜ ਦੀ ਜਿਹੜੀ ਘਟਨਾਵਾਂ ਚ ਜਿਹੜੀ ਇਨਕਰੀਜ਼ ਦੇਖੀ ਹੈ ਸੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਚੱਲ ਆਈਆਂ ਜਾਣ ਇੱਥੇ ਇਨਸੀਡੈਂਟਸ ਕਿਤੇ ਜਾਣ ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਸਜਜ ਹੈ ਤੇ ਅਸੀਂ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਤਾਂ ਸਰ ਅੰਮ੍ਰਿਤਸਰ ਦੇ ਵਿੱਚ ਦੋ ਗੈਂਗਵਾਲਾ ਹੋਈਆਂ ਨੇ ਤਾਂ ਕੀ ਸਮਝਦੇ ਹੋ ਜੇਲ੍ਹ ਦੇ ਵਿੱਚ ਬੰਦ ਬੈਠੇ ਗੈਂਗਸਟਰਾਂ ਦੇ ਵੱਲੋਂ ਜ਼ਿੰਮੇਵਾਰੀ ਲਈਤੀ ਜਾ ਰਹੀ ਹੈ ਜੀ ਇਹ ਉਹ ਜਿਹੜਾ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਸਖਤ ਸਤਾਈ ਦਾ ਸਰ ਨੋ ਡਾਊਟ ਕਮਿਸ਼ਨਰ ਪੁਲਿਸ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਇਤਿਆਹ ਰਿਕਵਰੀ ਹੋ ਰਹੀ ਹੈ ਹੈਰੌਂਡਰੀ ਰਿਕਵਰੀ ਹੋ ਰਹੀ ਹੈ ਬਟ ਜਿਹੜੇ ਜਿੱਦਾਂ ਬਾਹਰ ਦੇਸ਼ਾਂ ਦੇ ਵਿੱਚ ਬੈਠੇ ਆ ਕੈਸਟਰ ਨਾਰੋ ਜਾਂ ਕਾਲਿਸਤਾਨੀ ਹੱਤਖਾਰੀ ਉਹ ਕੁਛ ਜਿਹੜੇ ਬੰਦੇ ਫਰੇ ਗਏ ਆ ਉਹਨਾਂ ਦੇ ਪੁਰਾਣੇ ਵੀ ਮਾਮਲੇ ਨਹੀਂ ਹੁੰਦੇ ਆ ਜਿੱਦਾਂ ਉਹ ਉਹਨਾਂ ਦੇ ਗੱਲਾਂ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਨਾਲ ਯੂਥ ਵਾਸਤੇ ਤੁਹਾਡਾ ਕੀ ਮੈਸੇਜ ਹੈ ਹੈ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਆਓ ਤੇ ਕੋਈ ਨਾ ਹੀ ਤਸਕਰੀ ਕਰੋ ਜਾਂ ਕੁਝ ਵੀ ਮੈਸੇਜ ਦੇਣਾ ਚਾਹੁੰਦੇ ਹੋ ਦੇਖੋ ਜੀ ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਹੈਗੇ ਤੇ ਥੋੜਾ ਫਿਊਚਰ ਖਰਾਬ ਕਰ ਰਹੇ ਯੂਥ ਨੂੰ ਕਰਾਈਮ ਤੋਂ ਦੂਰ ਰਹਿਣਾ ਚਾਹੀਦਾ ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ এমਪਲੋਇਮੈਂਟ ਵੱਲ ਡਿਵੈਲਪਮੈਂਟ ਵੱਲ ਕਰਨਾ ਚਾਹੀਦਾ ਤੇ ਮੈਂ ਯੂਥ ਨੂੰ ਅਪੀਲ ਕਰਾਂਗਾ ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ ਜਿੱਥੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ ਕਿ ਅਸੀਂ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਓ ਸੋ ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਕਰਦੀ ਹੈ ਜ਼ਿੰਮੇਵਾਰੀ ਨਾਲ ਤੁਸੀਂ ਸਰ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਵਧਰ ਕੰਮ ਕਰੇਗਾ ਉਸ ਨੂੰ ਲਾਗਵਾਨ ਨੂੰ ਤੁਸੀਂ ਜਿਹੜੇ ਆਈਓ ਨੇ ਇਹਨਾਂ ਨੂੰ ਇਹ ਨਾਮ ਦੋਗੇ ਜਾਂ ਬਾਜ਼ੀਪਤਾ ਉਸ ਤੋਂ ਬਾਅਦ ਸਰ ਰਿਜ਼ਲਟ ਨੂੰ ਲੈ ਕੇ ਕਿੰਨੇ ਦੇ ਤੁਹਾਨੂੰ ਪੋਜ਼ੀਟਿਵ ਸਰਤੇ ਮਿਲੇ ਨੇ ਕਿਉਂਕਿ ਮੈਂ ਜਿਸੇ ਬੋਰਡ ਰੀਵੀਅੂ ਕਾਪੀ ਹੋਈ ਹੈ ਨਹੀਂ ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ ਤੇ ਹਜੇ ਅਸੀਂ ਰਿਵਾਰਡਸ ਦੇ ਨੇ ਸ਼ੁਰੂ ਨਹੀਂ ਕੀਤੇ ਕਿ ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਿਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ ਉਹਨਾਂ ਨੂੰ ਰਿਵਾਰਡਸ ਮਿਲਣਗੇ। ਉਹ ਪਾਲਿਸੀ ਪੰਜਾਬ ਸਰਕਾਰ ਵੱਲੋਂ ਅਪਰੂਵ ਹੋ ਚੁੱਕੀ ਹੈ। ਤੇ ਬਹੁਤ ਛੇਤੀ ਇੰਪਲੀਮੈਂਟ ਹੋ ਜਾਊਗੀ। ਸਿੱਧ ਨਵਾਦ ਦਾਤਾਂ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਚਾਹੇ ਉਹ ਜਿੱਦਾਂ ਚੁ ਦਿੱਤੀਆਂ ਜਾਂਦੀਆਂ ਵਿਦੇਸ਼ਾਂ ਚ ਜਿਹੜੇ ਗੈਂਗਸਟਰ ਲੈਂਦੇ ਨੇ। ਸੋ ਸਾਈਬਰ ਕਿਸ ਤਰੀਕੇ ਨਾਲ ਕੰਮ ਕਰਦੇ ਕਿਉਂਕਿ ਇੱਕ ਟ੍ਰੈਂਡ ਬਣ ਗਿਆ ਚਾਹੇ ਉਹ ਬਾਅਦ-ਬਾਦ ਕੋਈ ਵੀ ਕਰੇ। ਵਟਿਕ ਐਕਸਰ ਮੇਸ਼ਾ ਜ਼ਿੰਮੇਵਾਰੀਆਂ ਲੈਂਦੇ ਹੁੰਗਾ ਦੀਆਂ ਚਾਹੇ ਤੁ ਲੋਕਲ ਬੁਲਕੇ ਉਹਨਾਂ ਦੇ ਕੰਮ ਕਰਦੇ ਹੋਣ ਸਾਈਬਰ ਕਿਸ ਤਰੀਕੇ ਨਾਲ ਉਸਨੂੰ ਦੌਰਮੇਲ ਕਰੇਗਾ ਬਹੁਤ ਜ਼ਿਆਦਾ ਸਮਝ ਆਈ। ਕਈ ਵਾਰੀ ਅਸੀਂ ਦੇਖਿਆ ਜਦੋਂ ਐਕਚੁਅਲੀ ਇਨਵੈਸਟੀਗੇਟ ਕਰਦੇ ਆ ਇਹ ਜ਼ਿੰਮੇਵਾਰੀਆਂ ਝੂਠੀਆਂ ਹੁੰਦੀਆਂ ਪੁਲਿਸ ਨੂੰ ਕਨਫਿਊਜ਼ ਕਰਨ ਲਈ ਵੀ ਜ਼ਿੰਮੇਵਾਰੀਆਂ ਲੈਂਦੇ ਆ ਸੋ ਅਸੀਂ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਹ ਉਹਦੇ ਜਿਹੜੇ ਪਹਿ ਤੱਕ ਪਹੁੰਚਦੇ ਆ ਜਿਹੜੇ ਵੀ ਬੰਦੇ ਤਕਰੀਬਨ ਸਾਰੇ ਕੇਸ 100% ਕੇਸਸ ਅਸੀਂ ਸੋਲਵ ਕੀਤੇ ਹੈਗੇ ਜਿਹੜੇ ਬਾਹਰ ਬੇਸਡ ਕਿਸੇ ਵੀ ਬੰਦੇ ਦਾ ਰੋਲ ਆਂਦਾ ਹੈ ਉਸ ਨੂੰ ਉਸੇ ਮੁਤਾਬਿਕ ਕ੍ਰਾਈਮ ਦੇ ਵਿੱਚ ਨਾਮਿਨੇਟ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਜਿਹੜਾ ਬੰਦਾ ਬਾਹਰ ਬੈਠਿਆ ਉਹ ਇਹ ਨਾ ਸੋਚੇ ਕਿ ਉਹ ਸੇਫ ਹੈਗਾ ਉਹ ਜਿਹੜਾ ਜਿਹੜਾ ਲਾਅ ਹੈਗਾ ਉਸ ਲਈ ਵੀ ਐਪਲੀਕੇਟਿਵ ਹੈ